ਆ ਮੁੰਡਾ 24 ਕਿੱਲੇ ਦੇ ਠੇਕੇ ਤੇ ਲੈ ਠੇਕਾ ਕੀ ਰੇਟ ਸੀ 70000 70000 ਰੁਪਏ ਨੂੰ ਠੇਕਾ ਸੀ 24 ਕਿੱਲੇ ਠੇਕੇ ਤੇ ਲੈ ਕੇ ਨੇ ਫਸਲ ਆਪਣੀ ਬੀਜੀ ਸੀ ਤੇ 24 ਦੇ 24 ਕਿੱਲੇ ਤਬਾਹ ਹੋ ਗਏ ਆਹ ਕ ਭਾਈ ਹੋਰ ਖੜਾ ਜਾ ਆਪਣਾ ਆਈ ਭਾਈ ਨਾਲ ਹੀ ਖੜ ਗਿਆ ਭਾਈ ਆਹ ਤੇ ਸਾਰੇ ਸਾਰੇ ਆ ਆ ਭਾਈ ਦਾ 34 ਕਿੱਲੇ ਬਾਣ ਨੁਕਸਾਨ ਆ ਗਿਆ ਇੱਕ ਵੀ ਮਰਲਾ ਨਹੀਂ ਬਚਿਆ ਆ ਸਾਰੇ ਆ ਸਾਰੇ ਉਹ ਬੰਦੇ ਮੇਰੇ ਨਾਲ ਖੜੇ ਨੇ ਬਾਈ ਖੜੇ ਆ ਜਿੰਨਾ ਜਿੰਨਾਂ ਦੇ ਸਾਰੇ ਸਾਰੇ ਬਾਣ ਆ ਦੇਖ ਲੋ ਐਂ ਬਿਛਾਤੀਆਂ ਕਣਕਾਂ ਬਾਈ ਇਹਨਾਂ 'ਚ ਦਾਣਾ ਦੂਰ ਦੀ ਗੱਲ ਐ ਛੁੱਟਦੀਆਂ ਬੱਲੀਆਂ ਦਾਣਾ ਦੂਰ ਦੀ ਗੱਲ ਐ ਤੂੜੀ ਵੀ ਨਹੀਂ ਪੱਲੇ ਪੈਣੀ ਆ ਆ ਹਾਲਾਤ ਆ ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਪਿਛਲੇ ਸਾਲ ਤੇ ਉਦੋਂ ਪਿਛਲੇ ਸਾਲ ਵੀ ਕਹਿੰਦਾ ਸੀਗੇ ਕਿ ਗਰਦੌਰੀਆਂ ਬਾਅਦ 'ਚ ਤੇ ਮਾਪਜੇ ਪਹਿਲਾਂ ਮਿਲਣਗੇ ਫਸਲਾ ਖੇਤ 'ਚ ਤੇ ਮਾਪਜੇ ਜੇਬ 'ਚ ਇਹ ਗੱਲ ਕਹਿੰਦਾ ਹੁੰਦਾ ਸੀ ਮੁਰਗੀਆਂ ਮਰੀਆਂ ਦੇ ਤੁਹਾਨੂੰ ਮਾਅਬਜੇ ਮਿਲਣਗੇ ਤੁਹਾਨੂੰ ਹਰ ਚੀਜ਼ ਦਾ ਗਊ ਪਸ਼ੂ ਮਰ ਗਿਆ ਕੋਈ ਬੱਕਰੀ ਮਰ ਗਈ ਉਹਦੇ ਮਾਅਬਜੇ ਮਿਲਣਗੇ ਸੋ ਡਰਾਮੇ ਮੁੱਖ ਮੰਤਰੀ ਸਿਆ ਅੱਜ ਤੂੰ ਲੈ ਕੇ ਜਿੰਦੇ ਉੱਥੇ ਵਿਧਾਨ ਸਭਾ ਦੇ ਵਿੱਚ ਜੋ ਡਰਾਮੇ ਬਾਈ ਤੁਸੀਂ ਕਰ ਰਹੇ ਹੋ ਜੋ ਤੁਸੀਂ ਰਲ ਮਿਲ ਕੇ ਮੈਚ ਖੇਡ ਰਹੇ ਹੋ ਜੋ ਤੁਸੀਂ ਕਹਿ ਰਹੇ ਹੋ ਕਦੇ ਬਾਜਵੇਂ ਨੂੰ ਮੇਰੀਆਂ ਅੱਖਾਂ ਚੱਖਾਂ ਪਾ ਕਦੇ ਆ ਲੋਕਾਂ ਦੀਆਂ ਅੱਖਾਂ ਚੱਖਾਂ ਪਾ ਇਹ ਗੱਲ ਕਰੀਂ ਇਹ ਉਹ ਲੋਕ ਨੇ ਜਿਨ੍ਹਾਂ ਨੇ ਤੇਰੇ ਮਗਰ ਪਤਾ ਨਹੀਂ ਕਿੰਨੇ ਟਰੱਕ ਭਰ-ਭਰ ਕੇ ਬੱਸਾਂ ਭਰ-ਭਰ ਕੇ ਬਹੁਤ ਟਾਈਮ ਨਗਰ ਤੁਰਿਆ ਬਹੁਤ ਟਾਈਮ ਦੇ ਤੇ ਬਹੁਤ ਟਾਈਮ ਦੇ ਤੁਰਿਆ ਤੇ ਬਹੁਤ ਟਾਈਮ ਦੀਆਂ ਤੈਨੂੰ ਵੋਟਾਂ ਪਾਉਣੇ ਚਾਹਤੇ ਇੱਕ ਵੀ ਬੰਦਾ ਰੂਬੀ ਜਿਤਾਈ ਬੇਟੇ ਜਵਾਈ ਜੀ ਜਦੋਂ ਪਹਿਲੀਆਂ 5 ਗੱਡੀਆਂ ਦਾ ਹੰਬਲਾ ਸੀ ਉਹ ਕਾਫਲੇ ਦੇ ਵਿੱਚ ਮੈਂ ਪਹਿਲਾ ਸੀ ਸਾਡੇ ਪਿੰਡ ਚੋਂ ਗੱਡੀ ਗਈ ਜੇ ਕਿ ਸੰਦੀਪ ਆ ਸਾਡੇ ਪੰਡਤਾਂ ਦਾ ਮੁੰਡਾ ਉਹ ਮਰ ਗਿਆ ਦੋ ਤਿੰਨ ਬੰਦੇ ਸਾਡੇ ਹੋਰ ਸੀ ਅਸੀਂ ਪਹਿਲੋ ਪੈ ਲੱਗੇ ਰੂਬੀ ਦੀ ਵੀ ਗੱਡ ਕੇ ਸਪੋਰਟ ਕੀਤੀ ਤੇ ਆ ਮੋਟੇ ਸਰ ਵਾਲੇ ਦੀ ਵੀ ਕੀਤੀ ਮੋਟੇ ਸਰ ਵਾਲ ਦਾ ਮਿਲ ਗਵਾਚ ਹੀ ਗਿਆ ਇਹਨੇ ਤਾਂ ਸਾਨੂੰ ਮਾਰ ਹੀ ਦਿੱਤਾ ਮੋਟੇ ਸਰ ਵਾਲਾ ਜਾਂ ਪਤਲੇ ਸਰ ਵਾਲਾ ਛੱਡੋ ਆਪਾਂ ਗੱਲ ਇਹ ਕਰਦੇ ਮੇਰੇ ਤੋਂ ਕੋਈ ਪਟਵਾਰੀ ਕੋਈ ਨਹੀਂ ਹੈ ਕਾਨੂੰਨ ਕੋਈ ਨਹੀਂ ਹੈ ਰਾਸਤਰੀ ਕੋਈ ਤਸਿਲਦਾਰ ਕੋਈ ਨਹੀਂ ਹੈ ਕੋਈ ਤਾਂ ਆਇਆ ਹੋਏ ਥੋੜੀ ਸਾਰ ਲੈਣ ਨਹੀਂ ਹੈ ਐਮਐਨਏ ਨਹੀਂ ਆਇਆ ਜਾਂਾਂ ਤੱਕ ਨਹੀਂ ਆਇਆ ਯਾਰ ਮੈਂ ਕਿਹਾ ਵਿਧਾਨ ਸਭਾ ਦੇ ਵਿੱਚ ਸੈਸ਼ਨ ਚੱਲ ਰਿਹਾ ਹੈ ਬਾਈ ਸਰਨ ਚੱਲਦਾ ਹੈ ਸੈਸ਼ਨ ਦੇ ਵਿੱਚ ਉਹਨੇ ਬੋਲਿਆ ਇਹ ਦੂਜਾ ਮੰਤਰੀ ਤੇ ਆਲੀ ਬੋਲਿਆ ਉਹਦੀ ਗੱਲ ਪਰ ਬਾਈ ਮੇਰੀ ਗੱਲ ਸੁਣ ਲੋ ਜੇ ਪਿਛਲੇ ਸਾਲ ਤੇ 2 ਸਾਲ ਪਹਿਲਾਂ ਦੇ ਮਾਫੀ ਨਹੀਂ ਮਿਲੇ ਲੋਕਾਂ ਨੂੰ ਹੁਣ ਕੀ ਮਿਲਣਾ ਆ ਹੁਣ ਕੀ ਮਿਲਣਾ ਡਰਾਮੇ ਆ ਗੱਲਾਂ ਦਾ ਕੱਢਾ ਜਨਾ ਮਰਜੀ ਖਾਈ ਚੱਲਦੇ ਹੋ ਉਂਗਲਾ ਚੱਟੀ ਜਾਏ ਮਗਰ ਇਹ ਤੁਸੀਂ ਦੇਖੀ ਲਿਆ ਰਿਜ਼ਲਟ। ਤੋਂ ਭਰਾਵੋ ਮੈਂ ਸਰਕਾਰ ਤੋਂ ਬਿਲਕੁਲ ਕੋਈ ਉਮੀਦ ਨਹੀਂ ਮੈਨੂੰ ਤਾਂ ਉਮੀਦ ਨਹੀਂ ਇਹਨਾਂ ਨੂੰ ਭਵੇਂ ਉਮੀਦ ਹੋਵੇ ਕੋਈ। ਨਾ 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 ਪੱਖੋ ਖੜਾ ਸੀ ਬਰੂ ਬਾਹਰ ਜਾਈ ਤੇ ਪੈਸੀ। ਮੈਂ ਫੋਨ ਪਾਰਿਆ। ਮੈਂ ਇੱਕ ਖੇਤੀਬਾੜੀ ਕਰਦਾ। ਮੈਂ ਬੇਨਤੀ ਕਰਦਾ ਜਿੰਨੇ ਵੀ ਸਾਡੇ ਕੋਈ ਐਨ ਆਰ ਆਈ ਭਰਾ ਨੇ ਬਾਹਰ ਦੇ ਦੇਸ਼ਾਂ ਚ ਗਏ ਨੇ ਬਾਈ ਤੁਹਾਨੂੰ ਉਹਨਾਂ ਨੂੰ ਅਪੀਲ ਕਰਦਾ ਕਿ ਬਾਈ ਤੁਸੀਂ ਸੋਡੀਆਂ ਕੋਈ ਰਿਸ਼ਤੇਦਾਰੀਆਂ ਆਹਾਂ ਦੀਆਂ ਕੋਈ ਜਾਣ ਪਛਾਣ ਇਹ ਜ਼ਿਲ੍ਹੇ ਬਠਿੰਡੇ ਦੇ ਪਿੰਡਾਂ ਮੈਂ ਦੁਬਾਰਾ ਬੋਲ ਦਿੰਦਾ। ਦੇਹਾਤੀ ਲੈ ਕੇ। ਸ਼ੱਕ ਨੰਦਗੜ ਸਾਜਕ ਫੰਬੀਹਾ ਤਾਲਚਣਾ ਇਹ 6 ਪਿੰਡਾਂ ਦਾ ਬਾਈ ਬਹੁਤ ਵੱਡੇ ਪੱਧਰੇ ਨੁਕਸਾਨ ਹੈ ਜਿਹੜਾ ਬੰਦਾ 24 24 ਕਿੱਲੇ ਠੇਕੇ ਦੇ ਲੈ ਕੇ 70 70 ਹਜ਼ਾਰ ਨੂੰ ਸਾਰੀ ਫਸਲ ਮਾਰੀ ਗਈ ਉਹ ਬੰਦਾ ਬਾਈ ਉਹਦੀ ਇੱਕ ਪੀੜੀ ਨੂੰ ਦੀਆਂ ਕਈ ਪੀੜੀਆਂ ਨਹੀਂ ਉੱਠਣਗੀਆਂ ਸੋ ਬੇਨਤੀ ਆ ਬਾਈ ਜੇ ਤੁਸੀਂ ਮਦਦ ਕਰ ਸਕਦੇ ਹੋ ਭਰਾਵੋ ਕੋਈ ਬਾਹਰਲੇ ਬੰਦੇ ਐਨਆਰਆਈ ਭਰਾ ਵੀ ਇੰਨੀ ਮਦਦ ਪਹਿਲਾਂ ਪੰਜਾਬ ਦੀ ਪੰਜਾਬੀਆਂ ਦੀ ਕਰਦੇ ਆ ਤੁਸੀਂ ਕੋਈ ਨਾ ਕੋਈ ਮਦਦ ਇਹਨਾਂ ਭਰਾਵਾਂ ਦੀ ਬਚਾਰਾ ਤੁਸੀਂ ਆਪ ਦੇ ਤੌਰ ਤੇ ਸਾਰੇ ਜਿਹੜਾ ਬੰਦੇ ਪਾ ਲਿਓ ਉਹ ਗਾਹਾਂ ਜਾਂਦੇ ਨਹੀਂ ਹੁੰਦੇ ਪੈਸੇ ਸਨ ਵਾਲੀ ਖਾਕ ਹੋ ਜਾਂਦੇ ਆ ਤੁਸੀਂ ਆਪ ਦੇ ਤੌਰ ਤੇ ਪੜਤਾਲ ਕਰਾ ਕੇ ਇਹਨਾਂ ਪਿੰਡਾਂ ਦੇ ਜ਼ਿਲ੍ਹੇ ਬਠਿੰਡੇ ਦੇ ਪਿੰਡ ਹੈ ਵੀ ਇਹਨਾਂ ਦੇ ਆਪ ਦੇ ਤੌਰ ਤੇ ਇੱਥੇ ਪੜਤਾਲ ਕਰਾ ਕੇ ਸਿੱਧਾ ਸੰਪਰਕ ਲਾ ਕੇ ਤੁਸੀਂ ਇਹਨਾਂ ਦੇ ਨਾਲ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ ਨਹੀਂ ਤਾਂ ਡਰਾਮੇਵਾਜਾਂ ਦੇ ਪੱਲੇ ਕੱਲੀਆਂ ਗੱਲਾਂ ਨੇ ਇੱਥੇ ਆ ਵੀ ਜਾਣਗੇ ਦੌਰਾ ਵੀ ਕਰ ਜੂ ਇਹ ਵੀ ਨਹੀਂ ਪਤਾ ਇਹ ਵੀ ਨਹੀਂ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਇੱਥੇ ਪਹੁੰਚੇ ਟੰਕ ਕੇ ਫਿਰਦਾ ਹੋਵੇ ਤੁਹਾਡੇ ਇੱਥੇ ਡਰਾਮਾ ਜੀ ਵੀ ਫਿਰਦਾ ਹੀ ਨਾ ਫੜਾਏ ਪੌਂਦੇ ਟਾਂਕ ਕੇ ਵੀਡੀਓ ਪਾਉਂਦਾ ਫਿਰਦਾ ਕਿਸ ਤਰ੍ਹਾਂ ਚੜ ਕੇ ਮਿਲ ਗਏ ਮੈਂ ਉਹ ਜਿਹੜਾ ਲੋਕਾਂ ਨੂੰ ਜਿਹੜਾ ਫੋਸਲਾ ਮਿਲ ਗਿਆ ਉਹ ਤਾਂ ਉਹ ਪਾਉਗਾ ਜੀ ਵੀਡੀਓ ਕਿੱਦੋਂ ਪਾਈ ਯਾਰ ਬੋਰਡ ਲਗਾ ਕੇ 65 ਵੀ ਨਹੀਂ 550 ਵੀ ਨਹੀਂ ਆਇਆ ਉਹਨਾਂ ਨੇ ਕਹਿੰਦੇ ਆਇਆ ਜਾਂ ਬੋਰਡ ਲਵਾਉਗਾ ਸੋ ਪਰ ਮੇ ਸਵਾਲ ਇਹ ਆ ਅਸੀਂ ਬੋਰਡ ਲੱਗਣੇ ਹੁਣ ਤੁਹਾਡੇ ਪਿੰਡ ਤੇ ਇਹਨਾਂ ਨੇ ਆਉਣਾ ਹੈ ਸਵਾਲ ਕਰੋਗੇ ਕਿ ਕਰਾਂਗੇ ਇੱਕ ਤਾਂ ਬੰਦਾ ਜੇ ਮਾਂ ਭੁੱਖਾ ਮਰਦਾ ਜੀ ਸਵਾਲ ਨਾ ਕਰੋ ਉਹ ਤਾਂ ਮਰਦਾ ਭਾਨਾ ਥਾਰਾ ਮਰ ਗਿਆ ਹਾਂ ਬਸ ਬਾਕੀ ਬਈ ਲੋਕਾਂ ਦੀ ਗੱਲ ਹੈ ਅਸੀਂ ਹੁਣ ਕਰਗੇ ਲੋਕ ਤਾਂ ਪਹਿਲੇ ਹੀ ਤੇ ਪਏ ਨੇ ਯਾਰ ਆਰਥਿਕ ਪੱਖੋਂ ਲੋਕ ਪਹਿਲਾਂ ਹੀ ਬਹੁਤ ਤੰਗ ਹੈ ਤੇ ਰੈਂਦੀ ਖੁੰਦੀਆ ਮਾਰ ਜਿਹੜੀ ਕੁਦਰਤੀ ਪੈ ਗਈ। ਤੇ ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪੰਜਾਬ ਸਰਕਾਰ ਇਹਨਾਂ ਨਾਲ ਨਹੀਂ ਖੜਦੀ ਪੰਜਾਬ ਦੇ ਐਨਆਰਆਈ ਭਰਾਵਾਂ ਨੂੰ ਪੀੜਾ ਤੁਸੀਂ ਜ਼ਰੂਰ ਖੜਿਓ ਬਾਈ ਤੇ ਲੋਕਾਂ ਨੂੰ ਪੀੜਾ ਬਾਈ ਆਹ ਸਾਰੇ ਗਪੌੜ ਸੰਖਾਂ ਨੂੰ ਆਹ ਖੌਤੀ ਇਨਕਲਾਬੀਆਂ ਨੂੰ ਯਾਲੀਆਂ ਨੂੰ ਸਵਾਲ ਕਰਿਆ ਕਰੋ ਕਿ ਗੱਲਾਂ ਮਾਰਨੀਆਂ ਉੱਥੇ ਭੰਸਿਆ ਤੋਂ ਕਿਸੇ ਨੂੰ ਬੋਲਣ ਨਹੀਂ ਦਿੰਦਾ। ਸਾਰਿਆਂ ਦੀ ਬੋਲਤੀ ਬੰਦ ਕਰਦਾ। ਪਰ ਇੱਥੇ ਆ ਲੋਕਾਂ ਦੇ ਕੋਲੇ ਤੇਰੇ ਕੋਲ ਕੋਈ ਜਵਾਬ ਨਹੀਂ ਆ ਲੋਕਾਂ ਦੀਆਂ ਗੱਲਾਂ ਦਾ ਇਹਨਾਂ ਦਾ ਵੀ ਜਵਾਬ ਦੇ ਜਿਨ੍ਹਾਂ ਨੇ ਵੋਟਾਂ ਪਾਆਂ ਉਹਨਾਂ ਕੋਲੇ ਤਾਂ ਆਵੇ ਬਾਈ ਕਿੱਥੇ ਆਉਣਾ ਬਾਈ ਬਹੁਤ ਵੋਟਾਂ ਪਾਵੇ ਪੂਰੇ ਜਿਨ੍ਹਾਂ ਨੇ ਵੋਟਾਂ ਪਾਆਂ ਨਾਲ ਹੁਣ ਬਾਦਲ ਵੀ ਮੰਗਲਪੁਰੇ ਬੀਬਾ ਨੰਨੀ ਤਾਂ ਵੀ ਫਿਰਦੀ ਹੂ ਹੁਣ ਦੂਜੇ ਕਾਂਗਰਸੀ ਵੀ ਆਉਣਗੇ ਰਾਜਾ ਬੜਿੰਗ ਜੀ ਵੀ ਆਉਣਗੇ ਬਾਦਲ ਤਾਂ ਇੱਕ ਸੁਖਵੀਰ ਤਾਂ ਆ ਗਿਆ ਇੱਕ ਵਾਰੀ ਸੁਖਵੀਰ ਆ ਗਿਆ ਆ ਗਿਆ ਹਾਂ ਆ ਗਿਆ ਹੋਣਾ ਕੋਈ ਨਹੀਂ ਆਇਆ ਜੀ ਬਸ ਪਰ ਬਾਈ ਗੱਲ ਸੁਣ ਮੈਂ ਦੱਸਦਾ ਇੱਕ ਇੱਥੇ ਜੇ ਕਾਲੀਆਂ ਦੀ ਸਰਕਾਰ ਹੁੰਦੀ ਇਹ ਤੇ ਕਾਂਗਰਸੀਆਂ ਨੇ ਆ ਜਨਾਂ ਤੇ ਇਹ ਆਮ ਆਦਮੀ ਆਏ ਨੇ ਹਾਂਜੀ ਅੱਜ ਆਮ ਆਦਮੀ ਦੀ ਸਰਕਾਰ ਹੈ ਅੱਜ ਦੂਜੀ ਆ ਜਨ ਜਿਹੜਾ ਸਤਾ ਚ ਹੁੰਦਾ ਹੈ ਜਿਹੜਾ ਪਾਵਰ ਚ ਹੁੰਦਾ ਹੈ ਉਹਨੇ ਨਾ ਲੋਕਾਂ ਦੀ ਪਹਿਲਾਂ ਬਾਹ ਫੜੀ ਐ ਨਾ ਜੀ ਇਹ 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 ਸਿਸਟਮ ਹੀ ਆ ਜਾਂਦਾ ਆਹੀ ਤੁਸੀਂ 10 ਸਾਲ ਬਾਗਲਾ ਨੂੰ ਕਿਹੜਾ ਦੇਖਿਆ ਨਹੀਂ ਉਦੋਂ ਕਹਿੰਨੇ ਕਰਾ ਦੇ ਕਾਂਗਰਸੀ ਕਿਹੜਾ ਦੇਖਿਆ ਨਹੀਂ 5 ਸਾਲ ਕਿਸ ਕਰਕੇ ਭਾਈ ਲੋੜ ਸਾਨੂੰ ਲੋਕੋ ਇਕੱਠੇ ਹੋਣ ਦੀ ਮਤਲਬ ਇਹ ਅਪੀਲ ਕਰਨਾ ਤੁਸੀਂ ਆ ਆ ਦੀ ਮਦਦ ਦੇ ਵੀ ਪਿੰਡਾਂ ਪੁੰਡਾਂ ਚ ਕੋਈ ਹੁਣ ਆਹ ਬਾਈ ਗੱਲ ਦੱਸਦਾ ਜੀ ਉੱਥੇ ਪਿੰਡ ਕਹਿੰਦਾ ਜਿਹਦੀ ਫਸਲ ਮਰੀ ਐ ਉਹੀ ਲੋਕ ਉੱਠਿਆ ਬਾਕੀ ਨਹੀਂ ਬਾਕੀ ਕੋਈ ਬੋਲਦਾ ਉਹ ਤਾਂ ਵੀ ਅੱਧੇ ਉੱਠਿਆ ਜੀ ਉਹ ਤਾਂ ਵੀ ਸਰ ਉਹ ਤਾਂ ਨਹੀਂ ਜਾਂ ਤਾਂ ਬੜੇ ਨਾਲ ਬੰਦੇ ਦੇ ਬੰਦਾ ਦੁੱਖ ਤਾਂ ਸਾਂਝਾ ਕਰਦਾ ਸਾਡਾ ਬਾਈ ਜਾਣ ਗਿਆ ਸਰਪੰਚ ਇੱਕ ਵਾਰੀ ਵੀ ਨਹੀਂ ਆਇਆ ਦੋ ਵਾਰੀ ਡੇਰੇ ਘਟ ਗਿਆ ਜਮਣਿਆ ਨਾਲੇ ਸੰਭਾਂਤੀਆਂ ਬਣਾਇਆ ਬੰਦੇ ਉਹ ਬੰਦਾ ਆ ਤਾਂ ਸਕਦਾ ਜੀ ਮੈਂ ਕੁਝ ਦੇਣਾ ਨਾ ਕਰਨਾ ਬੰਦਾ ਆ ਤਾਂ ਜਾਵੇ ਕੋਈ ਚਾਰ ਬੰਦੇ ਪੁੱਛਤਾ ਨਵੇ ਵੀ ਆ ਵੀ ਸਪੈਂਚ ਆ ਗਿਆ ਜੀ ਮੰਗ ਪੱਤਰ ਦੇ ਕੇ ਆ ਨਹੀਂ ਆਇਆ 107 ਰਾਜ ਗੱਲ ਹੋ ਰਹੀ ਸੀ ਉਹ ਵੀ ਨਹੀਂ ਕੋਈ ਕੱਲ ਨੂੰ ਕੀ ਕਰਨਾ ਵਿੱਚ ਬੋਲਦੇ ਜੇ ਕੋਈ ਭੇਜੂਗਾ ਦਾ ਡੀਸੀ ਆਉਦਾ ਹੋਸੀ ਸਿਕਾਰੇ ਦਾ ਕੱਲ ਨੂੰ ਕਰਨਾ ਲਾਉਣ ਦਾ ਕਹਿੰਦੇ ਜੋ ਬੋਲਦੇ ਵਿੱਚ ਭਾਈ ਜੀ ਆਹ ਰੋਡ ਨਹੀਂ ਬੰਦ ਕਰੇਗਾ ਕੋਈ ਫਾਇਦਾ ਨਹੀਂ ਇਹ ਰੋਡ ਤੇ ਸਾਡੀ ਭੈਣ ਭਾਈ ਜਿਹੜੇ 6 ਪਿੰਡਾਂ ਦਾ 17 ਦਾ ਨੁਕਸਾਨ ਹੈ ਸਾਰੇ ਪਿੰਡ ਹੁੱਕਾ ਦੁਬਾਰਾ ਇਕੱਠੇ ਹੋਣਗੇ ਹਾਂਜੀ ਅਸੀਂ ਹਾਈਵੇ ਜਾਣ ਕਰੋ ਅਸੀਂ ਤੁਹਾਡੇ ਨਾਲ ਆ ਗਏ ਹਾਂਜੀ ਹਾਂਜੀ ਇੰਨਾ ਕਮਲ ਠੀਕ ਹੈ ਜਿੰਨੇ ਸਾਡਾ